ਭਗਵੰਤ ਮਾਨ ਦਾ ਜੇ ਵੱਸ ਚੱਲੇ, ਜਿਵੇਂ ਸਿੱਧੂ ਮੂਸੇ ਵਾਲਾ ਮਰਵਾਇਆ ਸੀ ਨਾ, ਮੈਨੂੰ ਵੀ ਮਰਵਾ ਸਕਦਾ। ਇਹ ਮੇਰੀ ਹਰ ਤਰੀਕੇ ਨਾਲ ਸਿਕਿਉਰਿਟੀ ਕੰਪਰੋਮਾਈਜ਼ ਕਰਕੇ, ਕਿਉਂਕਿ ਊਂ ਤਾਂ ਚੁੱਪ ਕਰਾ ਨਹੀਂ ਸਕੇ। ਕੇਸ ਦੇ ਲਈ ਇਹਨੂੰ ਸੀਗਾ ਪੰਜਾਬੀ, ਇਹਨੂੰ ਪਤਾ ਕਿ ਕਿੱਥੇ ਪੰਜਾਬੀ ਕੇਸਾਂ ਤੋਂ ਡਰਦੇ। ਸਾਨੂੰ ਤਾਂ ਜਿੰਨਾ ਚਾੜੋਗੇ ਰਗੜਾ, ਓਨਾ ਹੀ ਕੰਮ ਵਧਣਾ। ਹਾਂਜੀ, ਇਸ ਲਈ ਮੈਂ ਭਗਵੰਤ ਮਾਨ ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਨਾ ਮਜੀਠੀਆ ਰੁਕੂਗਾ, ਨਾ ਮਜੀਠੀਆ ਝੁਕੂਗਾ। ਮਜੀਠੀਏ ਨੇ ਪੰਜਾਬ ਦੀ ਗੱਲ, ਪੰਜਾਬ ਦੇ ਕਿਸਾਨ ਦੀ ਗੱਲ, ਪੰਜਾਬ ਦੇ ਨੌਜਵਾਨ ਦੀ ਗੱਲ, ਪੰਜਾਬ ਦੇ ਮੁਲਾਜ਼ਮ ਦੀ ਗੱਲ, ਪੰਜਾਬ ਦੇ ਵਪਾਰੀ ਦੀ ਗੱਲ, ਪੰਜਾਬ ਦੇ ਮਜ਼ਦੂਰ ਦੀ ਗੱਲ, ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਠੋਕ ਵਜਾ ਕੇ ਕਰੂਗਾ ਤੇ ਤੇਰੇ ਖਿਲਾਫ ਜ਼ੀਰੋ ਕੰਪਰੋਮਾਈਜ਼ ਤੇ ਜ਼ੀਰੋ ਟੋਲਰੈਂਸ ਦੀ ਪਾਲਿਸੀ ਰੱਖੂਗਾ। ਗੱਲ ਪੰਜਾਬ ਦੀ ਹੋਊਗੀ। ਪੰਜਾਬ ਦੇ ਮੁੱਦੇ ਤੇ ਤੂੰ ਕਈ ਲੀਡਰਾਂ ਨਾਲ ਸੌਦੇ ਕਰਕੇ ਚੁੱਪ ਕਰਾ ਸਕਦਾ, ਰਾਤ ਦੇ ਹਨੇਰੇ 'ਚ ਮਿਲ ਸਕਦਾ, ਮੈਂ ਤੈਨੂੰ ਠਾ ਠਾ ਵੱਜੂ। ਔਰ ਆਪ ਸਿਕਿਉਰਿਟੀ ਵਿਡਰਾਅ ਕਰਨੀ ਹੈ, ਸਿਕਿਉਰਿਟੀ ਵਿਡਰਾਅ ਕਰ ਲਈ ਮਿੱਤਰਾ, ਗੋਲੀ ਮਰਵਾਣੀ ਹੈ, ਗੋਲੀ ਮਰਵਾ ਲਈ, ਜਿੱਥੇ ਤੇਰਾ ਵੱਸ ਚੱਲਦਾ ਵੱਸ ਜ਼ੋਰ ਲਾ ਲਈ, ਮਗਰ ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ, ਫੇਰ ਨਾ ਚੀਕਾਂ ਕੱਢੀਂ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀ ਆਪੋਜੀਸ਼ਨ ਦਾ, ਮੇਰੇ ਕੋਲ ਯੋਗ ਲਫ਼ਜ਼ ਨਹੀਂ, ਜਾਖੜ ਸਾਹਿਬ ਦਾ, ਕੈਪਟਨ ਅਮਰਿੰਦਰ ਸਿੰਘ ਜੀ ਦਾ, ਖਾਸ ਤੌਰ ਤੇ ਸਾਡੇ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਆਪਣੇ ਸਤਿਕਾਰਯੋਗ ਭੈਣ ਜੀ ਦਾ, ਸੁਖਪਾਲ ਖਹਿਰਾ ਸਾਹਿਬ ਦਾ, ਬਿੱਟੂ ਜੀ ਦਾ, ਹਾਂ ਚੰਨੀ ਸਾਹਿਬ ਦਾ। ਮੇਰੇ ਹੱਕ 'ਚ ਬੋਲੇ, ਫਿਰ ਜ਼ੋਰ ਪੈ ਗਿਆ ਤੇ ਮੁੜਨਾ ਪੈ ਗਿਆ, ਮਗਰ ਭਾਵਨਾ ਮੈਂ ਸਮਝ ਗਿਆ ਚੰਨੀ ਸਾਹਿਬ। ਹਾਂਜੀ, ਜਾਖੜ ਸਾਹਿਬ ਦਾ ਮੈਂ ਕਹਤਾ, ਉਹ ਲਿਸਟ ਮੇਰੀ ਕਿੱਥੇ? ਸੌਰੀ ਮੈਨੂੰ, ਕਿਉਂਕਿ 7 ਮਹੀਨੇ ਜਦੋਂ ਬੰਦੇ ਨੂੰ ਬੰਦ ਰੱਖੋ ਨਾ ਤੇ ਹਵਾ ਨਾ ਲੱਗਣ ਦਿਓ, ਉਹ ਦਿਮਾਗ ਵੀ ਥੋੜਾ। ਤਰੁਣ ਚੁੱਘ ਸਾਹਿਬ ਦਾ, ਹੋਰ ਕਿਹੜੇ ਕਿਹੜੇ ਸੀ ਯਾਰ, ਉਹਨੂੰ ਕਿੱਥੇ ਆਪਣਾ ਬੜੇ, ਹਾਂਜੀ, ਬਾਜਵਾ ਸਾਹਿਬ ਦਾ ਔਰ ਖਹਿਰਾ ਸਾਹਿਬ ਨੇ ਤਾਂ ਮੈਂ ਕਹਿੰਦਾ ਵਾਕਈ ਮੈਂ ਵੀ ਕਹਿੰਦਾ ਕਿ ਜੇ ਅੱਜ ਹਿੰਮਤ ਨਾਲ, ਦਲੇਰੀ ਨਾਲ ਪੰਜਾਬ ਦੀ ਗੱਲ ਕਰਨ ਦਾ ਜੇ ਕੋਈ ਗੱਲ ਰੱਖ ਰਿਹਾ ਤੇ ਇਹ ਖਹਿਰਾ ਸਾਹਿਬ ਹੋ ਗਏ, ਜਾਖੜ ਸਾਹਿਬ ਹੋ ਗਏ, ਆਸ਼ੂ ਜੀ ਦਾ। ਔਰ ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ, ਤੁਹਾਨੂੰ ਹੈਰਾਨ ਹੋਵੋਗੇ ਤੁਸੀਂ ਸੁਣ ਕੇ, ਕਿ ਅੱਧੀ ਆਮ ਆਦਮੀ ਪਾਰਟੀ ਮੈਨੂੰ ਸੁਨੇਹਾ ਘਲਾਉਂਦੀ ਸੀ ਕਿ ਸਾਡੇ ਵਾਲਾ ਤਾਂ ਕਮਲਾ ਹੈ, ਅਸੀਂ ਤੇਰੇ ਨਾਲ ਆ। ਔਰ ਮੈਂ ਬੜੀ ਜਲਦੀ ਉਹ ਚਿਹਰੇ ਤੁਹਾਡੇ ਸਾਹਮਣੇ ਆਉਣਗੇ। ਕਾਂਗਰਸ ਦੀ ਵੱਡੀ ਲੀਡਰਸ਼ਿਪ ਦਾ, ਜਿਹੜਾ ਆਈ ਤਰੀਕ ਤੇ ਮੇਰੇ ਬਾਰੇ ਪੁੱਛਦੇ ਸੀ, ਪਤਾ ਲੈਂਦੇ ਸੀ, ਕਿਉਂਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਜੁੜਿਆ ਉਹਨਾਂ ਦਾ ਅੰਦਰ ਹੈਗਾ ਹੀ। ਹਮੇਸ਼ਾ ਪੋਜ਼ਿਟਿਵ ਮੇਰਾ ਸਾਥ ਦੇਣ ਦੀ ਗੱਲ ਕੀਤੀ ਭਾਜਪਾ ਦੇ ਆਗੂਆਂ ਦਾ। ਇਸ ਲਈ ਇਹ ਲਫ਼ਜ਼ਾਂ ਨਾਲ ਮੈਂ ਧੰਨਵਾਦ ਹੀ ਨਹੀਂ ਕਰ ਸਕਦਾ ਉਹਨਾਂ ਦਾ। ਇਹ ਸਾਰੇ ਪੰਜਾਬ ਦੀ ਲੜਾਈ 'ਚ ਜਿਹੜੇ ਖੜੇ ਆ। ਔਰ ਮੈਂ ਖਾਸ ਤੌਰ ਤੇ ਦੇਖੋ, ਮੈਂ ਆਪਦੀ ਧਰਮ ਪਤਨੀ ਜੀ ਦਾ ਇਹ ਮੈਂ ਅੱਜ ਰਿਕਾਰਡ ਤੇ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਸਾਹਮਣੇ। ਵਾਕਈ ਜੇ ਇੱਕ ਧਰਮ ਪਤਨੀ ਤੁਹਾਡੀ ਘਰ ਦੀ ਸਿਆਣੀ ਹੋਵੇ, ਚੰਗੀ ਹੋਵੇ, ਸੂਝਵਾਨ ਹੋਵੇ, ਜਿੰਨਾ ਤੰਗ ਇਹਨੂੰ ਪੁਲਿਸ ਵਾਲਿਆਂ ਨੇ ਕੀਤਾ ਔਰ ਤਗੜੇ ਹੋ ਕੇ ਇਹਨੇ ਧੀਆਂ ਭੈਣਾਂ ਨੂੰ ਤੰਗ ਕਰਨ ਦਾ ਇੱਥੇ ਰਿਵਾਜ ਨਹੀਂ ਰਿਹਾ ਜੀ ਪੰਜਾਬ ਦੀ ਧਰਤੀ 'ਚ, ਭਾਵੇਂ ਕੋਈ ਕਿੱਡੇ ਤੋਂ ਕਿੱਡਾ ਵੱਡਾ ਦੁਸ਼ਮਣ ਹੋਵੇ, ਮਗਰ ਜਿੰਨੀ ਇਹਨੂੰ ਪਰੇਸ਼ਾਨੀ ਮੇਰੇ ਕਰਕੇ ਝੱਲਣੀ ਪਈ ਔਰ ਹਲਕੇ ਦੇ ਲੋਕਾਂ ਨੂੰ ਮੇਰਿਆਂ ਨੂੰ ਸਿਰਫ ਇਸ ਗੱਲ ਦੇ ਪਰਚੇ ਦਿੱਤੇ ਗਏ ਕਿ ਉਹ ਮਜੀਠੀਆ ਦੇ ਨਾਲ ਕਿਉਂ ਖੜੇ ਆ। ਇਹਨੇ ਹਰੇਕ ਦਾ ਜਿੱਥੇ ਪਹੁੰਚ ਕੀਤੀ, ਤੁਹਾਡਾ ਸਭ ਦਾ ਆਪਦੀ ਜਿਹੜੇ ਮੇਰੇ ਸਤਿਕਾਰਯੋਗ ਐਮਐਲਏ ਸਾਹਿਬ ਨੇ, ਮੇਰੀ ਤਾਂ ਕੁਰਸੀ ਵੀ ਖੋਹ ਲਈ ਇਹਨਾਂ ਨੇ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹਨੇ ਮੇਰੀ ਕੁਰਸੀ ਖੋਹੀ ਉਹ ਮੇਰੇ ਤੋਂ ਵੀ ਕਾਬਲ ਨਿਕਲਿਆ। ਇਸ ਲਈ ਮੈਂ ਔਨ ਰਿਕਾਰਡ ਆਪਦੇ ਧਰਮ ਪਤਨੀ ਜੀ ਦਾ, ਮਜੀਠੇ ਹਲਕੇ ਦੇ ਸਮੁੱਚੇ ਆਪਦੇ ਵਰਕਰਾਂ ਦਾ, ਜਿਨ੍ਹਾਂ ਨੇ ਮੇਰੇ ਕਰਕੇ ਪਰਚੇ ਕਰਾ ਲਏ, ਨਾਲੇ ਹਲੇ ਵੀ ਇੱਕ FIR ਕਹਿੰਦੇ ਓਪਨ ਰੱਖੀ ਆ। ਜਿਹੜਾ ਤੁਹਾਡੇ ਨਾਲ ਮੇਰੇ ਤੋਂ ਵੱਧ ਫੋਟੋ ਖਿਚਾਊ, ਮਨਪ੍ਰੀਤ ਤੇਰੇ ਵਰਗੇ ਫੇਰ ਕਿਤੇ ਪਰਚੇ 'ਚ ਨਾ ਹੋਣ।
ਦੇਣ ਪਰਚੇ ਜੀ 100।
ਇਸ ਲਈ
ਉਹ ਜ਼ੋਰ ਲਾਈ ਜਾਂਦੇ ਆ ਜੀ।
ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਔਰ ਖਾਸ ਤੌਰ ਤੇ ਆ ਕਿੱਥੋਂ ਬੋਲਿਆ ਸੀ ਕਿ ਮਜੀਠੀਆ ਡਾਕਟਰ ਨਹੀਂ ਰੱਖਦਾ, ਮਜੀਠੀਆ ਤੇ ਨਾਲ ਵਕੀਲ ਰੱਖਦਾ ਆ। ਮੇਰੇ ਵਕੀਲ ਸਾਹਿਬ ਸਤਿਕਾਰਯੋਗ ਵੱਡੇ ਚੀਮਾ ਸਾਹਿਬ, ਰਜਿੰਦਰ ਸਿੰਘ ਚੀਮਾ ਸਾਹਿਬ, ਸਾਡੇ ਸਤਿਕਾਰਯੋਗ ਮੁਰਲੀਧਰ ਸਾਹਿਬ, ਸਤਿਕਾਰਯੋਗ ਸਾਡੇ ਸੋਬਤੀ ਜੀ, ਮੈਨੂੰ ਲੱਗਦਾ ਇਹ ਤੇ ਇਹ ਵੀ ਦੁਖੀ ਆ ਖੜਾ ਕਿ ਰੋਜ਼ ਹੀ ਪੰਗਾ ਲੈ ਲੈਣਾ, ਹੁਣ ਫੇਰ ਗੱਡੀ 'ਚ ਬਹਿ ਕੇ ਕਹੂਗਾ ਅੱਜ ਫੇਰ ਲੱਗਦਾ ਕੋਈ ਛੇੜਛਾੜ ਕਰਤੀ। ਸਤਿਕਾਰਯੋਗ ਅਰਸ਼ ਕਲੇਰ ਸਾਹਿਬ, ਅਰਸ਼ ਚੀਮਾ ਸਾਹਿਬ, ਸਾਡੇ ਅਗਰਵਾਲ ਸਾਹਿਬ ਦਿੱਲੀ ਤੋਂ ਅਗਰਵਾਲ ਸਾਹਿਬ ਦਾ ਨਾਮ ਤੇ ਵਕੀਲ ਸਾਹਿਬ ਜਿਹੜੇ ਸੁਪਰੀਮ ਕੋਰਟ,
ਸ਼ਾਮ ਗਰਗ ਨੇ, ਇੱਕ ਅਗਰਵਾਲ।
ਅਗਰਵਾਲ ਸਾਹਿਬ ਤੇ ਗਰਗ ਸਾਹਿਬ ਔਰ ਹਾਂਡੂ ਜੀ, ਜੋਗੇਂਦਰ ਹਾਂਡੂ ਜੀ, ਸਾਡੇ ਧਨੋਆ ਸਾਹਿਬ, ਸਾਡੇ ਵੱਡੇ ਹਾਂਡੂ ਸਾਹਿਬ, ਆਰ ਕੇ ਹਾਂਡੂ ਸਾਹਿਬ। ਮੇਰੀ ਬੜੀ ਲੰਮੀ ਭਾਈ ਸਰਕਾਰ ਦੇ ਖਿਲਾਫ ਕਿਤੇ ਲੜਾਈ ਲੜਨੀ ਸੌਖੀ ਨਾ ਤਾਂ ਭੱਜ ਜਾਂਦੇ ਆ। ਕਈ ਹੁੰਦੇ ਨਾ ਜਿਹੜਾ ਸੌਦਾ ਕਰ ਜਾਂਦੇ ਆ, ਜਿਹੜਾ ਜੇ ਥਾਲੀ 'ਚ ਖਾਂਦੇ ਆ ਉਸ 'ਚ ਛੇਕ ਕਰਦੇ ਆ, ਫਿਰ ਕੁਛ ਟੁਕੜਿਆਂ ਲਈ ਭੱਜ ਜਾਂਦੇ ਆ। ਆ ਤੈਨੂੰ ਪਤਾ ਹੀ ਹੈ ਭਰਾ, ਜਿਹੜੇ ਸਕੂਟਰੀ ਤੋਂ ਕਿੱਧਰ ਚੜ ਗਏ। ਤੇ ਕੱਲ ਅੱਜ ਮੈਂ ਹੋਰ ਦੱਸ ਦਿਆਂ, ਰਹਿਣਾ ਤੁਹਾਡੇ ਨਾਲ ਵੀ ਨਹੀਂ, ਮੈਂ ਜਾਣਦਾ ਬੰਦਿਆਂ ਦੀ ਰਗ ਰਗ ਨਾਲ ਵਾਕਿਫ ਆ। ਭੱਜ ਇਹਨਾਂ ਨੇ ਫੇਰ ਜਾਣਾ ਅਗਲੇ ਸਟੇਸ਼ਨ ਤੇ, ਕਿਉਂਕਿ ਇਹ ਸਰਕਾਰਾਂ ਨਾਲ ਚੱਲਦੇ ਆ। ਇਸ ਲਈ ਚਲੋ ਤੁਹਾਡਾ ਸਭ ਦਾ ਭਾਈ, ਤੁਸੀਂ ਪ੍ਰੈਸ ਵਾਲੇ ਆਈ ਵਾਰੀ ਆਉਂਦੇ ਸੀ। ਮਾਨ ਸਾਹਿਬ, ਉਹ ਦੂਜੇ ਨਹੀਂ ਆਏ, ਦੋ ਬੰਦੇ ਤੁਹਾਡੇ, ਇੱਕ ਆ ਭੁਪਿੰਦਰ ਤੇ ਭੂਪਾ ਨਹੀਂ ਦਿਖਦਾ। ਕਿੱਥੇ ਭੂਪਾ? ਭੁਪਿੰਦਰ ਹੀ ਰਿਹਾ। ਉਹ ਕਿੱਥੇ ਭੂਪਾ? ਉਹਦਾ ਧੰਨਵਾਦ। ਕੱਲ ਪੁਲਿਸ ਨੇ ਭਾਵੇਂ ਸਿਖਾਇਆ ਤਾਂ ਬੜਾ, ਮਗਰ ਕੰਮ ਪੁੱਠਾ ਪੈ ਗਿਆ ਬਾਬਾ ਜੀ ਵਾਲਾ। ਮਹਾਂਪੁਰਸ਼ਾਂ ਨਾਲ ਪੰਗੇ ਲੈਂਦੇ ਸੀ ਔਰ ਗਲਤ ਕੰਮ ਕੀਤਾ ਜੀ। ਦੇਖੋ, ਸ਼ਾਇਦ ਪਹਿਲੀ ਵਾਰੀ ਹੋਇਆ। ਔਰ ਮੈਂ ਅੱਜ ਵੀ ਕਹਿਣਾ, ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਬਾਬਾ ਜੀ, ਇਹਦਾ ਗੁੱਸਾ ਨਾ ਕਰਿਓ ਮੁੱਖ ਮੰਤਰੀ ਦਾ, ਇਹਦੀ ਖਾਧੀ ਪੀਤੀ 'ਚ ਮੈਨੂੰ ਲੱਗਦਾ ਇਹਨੇ ਫੇਰ ਟਵੀਟ ਕਰਤੀ ਹੈ। ਔਰ ਬਿਆਸ 'ਚ ਤਾਂ ਤੁਸੀਂ ਸ਼ਰਾਬ ਸ਼ਰੂਬ ਛਡਾਉਂਦੇ ਹੋ ਤੇ ਇਹਦਾ ਹੀ ਭਰਤੀ ਕਰਾ ਲਓ ਨਾਲੇ। ਹਾਂਜੀ, ਨਹੀਂ ਚਲੋ ਸ਼ਰਾਬ ਇਹਦੀ, ਇੱਕ ਮੈਂ ਗੱਲ ਦੱਸਾਂ, ਇਹਦੀ ਜੇ ਸ਼ਰਾਬ ਛਡਾ ਦਈਏ ਨਾ ਤੇ ਸਾਡੀ ਸਤਿਕਾਰਯੋਗ ਗੁਰਪ੍ਰੀਤ ਕੌਰ ਭੈਣ ਜੀ ਵੀ ਸਾਡਾ ਸਤਿਕਾਰ ਕਰਨਗੇ, ਧੰਨਵਾਦ ਕਰਨਗੇ, ਔਰ ਨਾਲ ਹੀ ਮਾਤਾ ਜੀ ਵੀ ਕਰਨਗੇ, ਕਿਉਂਕਿ ਮਾਤਾ ਜੀ ਦੀ ਵੀ ਝੂਠੀਆਂ ਸਹੁੰਆਂ ਖਾਂਦਾ ਰਿਹਾ।
ਉਹ ਮਾਂ ਦੀ ਸਹੁੰ ਖਾ ਕੇ ਨਹੀਂ ਹਟਿਆ ਜੀ।
ਇਸ ਲਈ ਬਾਬਾ ਜੀ ਨੂੰ ਤਾਂ ਇਹੀ ਕਹਿਣਾ ਕਿ ਹੁਣ ਬਿਆਸ ਇਹਨੂੰ ਰੱਖ ਲਓ 6 ਮਹੀਨੇ, ਤੇ ਜਿਹੜਾ ਪਾਲਿਸ਼ ਪੁਲਿਸ 'ਚ ਹੁੰਦਾ ਤੇ ਕੋਲੋਂ ਬਾਜੂ ਲਿਵਰ ਸ਼ਿਵਰ, ਨਹੀਂ ਤਾਂ ਫਿਰ ਪਟਾਕੇ ਤਾਂ ਪਏ ਆ। ਮੈਨੂੰ ਦੱਸਿਆ ਵਿਜੀਲੈਂਸ ਵਾਲੇ ਕੀ ਪੁੱਛਦੇ ਸੀ? ਆਮ ਪੁੱਛ, ਦੇਖੋ ਕਿੱਡੇ ਝੂਠ ਬੋਲਦੇ ਆ। ਕਹਿੰਦਾ ਜੀ ਡਰੱਗ ਕੇਸ 'ਚ ਫੜਤਾ, ਡਰੱਗ ਕੇਸ 'ਚ। ਮਾਮਾ ਹੀਰ ਦਿਆ, ਕੇਸ ਵਿਜੀਲੈਂਸ ਦਾ ਤੇ ਤੂੰ ਡਰੱਗ ਹੀ ਕਹੀ ਜਾਂਦਾ, ਤੂੰ ਲੋਕਾਂ ਨੂੰ ਮੂਰਖ ਸਮਝਦਾ। ਫਿਰ ਵਿਜੀਲੈਂਸ ਵਾਲੇ ਮੈਨੂੰ ਕੀ ਪੁੱਛਦੇ ਸੀ? ਕਹਿੰਦਾ ਇਹ ਦੱਸ ਤੈਨੂੰ ਡਾਕਟਰਾਂ ਬਾਰੇ ਕੌਣ ਦੱਸਦਾ ਕਿ ਜਦੇ ਡਾਕਟਰ ਕੋਲ ਜਾਂਦਾ? ਤੈਨੂੰ ਇਹ ਦੱਸ ਤੈਨੂੰ ਫੋਰਟਿਸ ਕਿਹੜਾ ਬੰਦਾ ਜਾਣਦਾ? ਇਹ ਦੱਸ ਕਿ ਸੀਐਮ ਸਿਕਿਉਰਿਟੀ ਚੋਂ ਤੈਨੂੰ ਕੌਣ ਕਹਾਣੀ ਦੱਸਦਾ? ਮੈਂ ਮਜੀਠੀਆ ਵੱਢਿਆ ਜਾਊ, ਇਹ ਨਹੀਂ ਤੁਹਾਨੂੰ ਦੱਸਦਾ। ਮੇਰੇ ਵੀ ਸੂਤਰ ਨੇ, ਜੇ ਮੈਂ ਆਪਦੇ ਸੂਤਰ ਹੀ ਮਾਰ ਲਿਆ ਤੇ ਆ ਪ੍ਰੈਸ ਵਾਲਿਆਂ ਨੂੰ ਪੁੱਛੋ ਫਿਰ ਗੱਡੀ ਚੱਲਦੀ ਕਿਤੇ? ਸੂਤਰ ਨਹੀਂ ਮਰਨ ਦਈਦਾ। ਔਰ ਮੈਂ ਅੱਜ ਵੀ ਤੁਹਾਨੂੰ ਦੱਸਦਾ, ਅੱਜ ਸ਼ਾਇਦ ਗਿਆ ਨਾ ਉੱਥੇ ਬੰਬਈ
ਜੀ ਮਹਾਰਾਜ।
ਹਾਂ, ਅੱਜ ਦੇਖਿਓ ਖਬਰ, ਅੱਜ ਤਾਂ ਲਾ ਕੇ ਦੋ ਪੈਗ ਬੱਲੀਏ।
ਆ ਕੇ ਚਾਰ ਪੈਗ ਅੱਜ ਚਾਰ ਜੀ, ਚੜਨੀ ਨਹੀਂ ਜੀ।
ਹੈਂ? ਹਾਂਜੀ, ਕਿਹਨੇ?
ਕੁਲਬੀਰ ਗਿੱਲ ਲਗਾਤਾਰ
ਮੈਂ ਕਹਿੰਦਾ ਜੀ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਹੈ। ਜ਼ੋਰ ਤਾਂ ਸਵਾਦ ਆਵੇ ਜੇ ਤੂੰ ਆਪ ਲੜੇ ਤੇ ਤੈਨੂੰ ਵੱਟੋ ਵੱਟ ਨਾ ਨਾ ਭਜਾਉਣ ਮਜੀਠੇ ਵਾਲੇ। ਇਹ ਪਹਿਲਾਂ ਵੀ ਤੂੰ ਇਕੱਠ ਕਰ ਲਿਆ ਮਜੀਠੇ ਪਹਿਲਾਂ।
ਬੋਲੇ ਸੋ।
ਮਜੀਠੀਆ ਸਾਹਿਬ, 27।
ਇਸ ਲਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਫੇਰ ਤੁਹਾਨੂੰ ਕਹਿ ਦਿਆਂ ਜੀ, ਅੱਜ ਮੈਨੂੰ ਲੱਗਦਾ ਉਹ ਦਿਖਾਈ, ਉਹ ਫੋਨ ਕਿੱਥੇ, ਉਹ ਟਵੀਟ ਇੱਕ ਕੀਤੀ ਹੈ ਕਿਸੇ ਨੇ, ਬਹੁਤ ਵਧੀਆ ਜਵਾਬ ਦਿੱਤਾ ਮਾਨਿਕ ਗੋਇਲ ਸਾਹਿਬ ਨੇ। ਕਹਿੰਦੇ ਜੀ ਕੱਲ ਇਹ ਸੀਐਮ ਸਾਹਿਬ ਦੀ ਟਵੀਟ ਸੀ ਨਾ, ਸਾਡੇ ਨੂੰ ਪੂਰਾ ਨੂੰ ਹਾਂ, ਕਹਿੰਦਾ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ, ਪੰਜਾਬ ਦਾ ਉੱਥੇ ਰੱਬ ਹੀ ਰਾਖਾ ਜਦੋਂ ਸ਼ਰਾਬ ਘੁਟਾਲੇ ਵਾਲੇ ਪੰਜਾਬ ਦੇ ਜੱਜ ਬਣ ਜਾਣ। ਮਤਲਬ ਕਿ ਮੁੱਖ ਮੰਤਰੀ ਤੇ ਤੰਜ ਕੀਤਾ ਔਰ ਸ਼ਰਮ ਆਉਣੀ ਚਾਹੀਦੀ। ਸ਼ਾਇਦ ਕਿਸੇ ਇਤਿਹਾਸ 'ਚ ਕਿਸੇ ਮੁੱਖ ਮੰਤਰੀ ਨੇ ਪਹਿਲਾਂ ਉਹਨਾਂ ਨੂੰ ਪਰਮਿਸ਼ਨ ਨਾ ਦੇਣੀ, ਫਿਰ ਉਹਨਾਂ ਦੀ ਸਿਕਿਉਰਿਟੀ ਨੂੰ ਐਕਸਪੋਜ਼ ਕਰਨਾ ਔਰ ਪੁਲਿਸ ਦੀ ਰਲੀ ਮਿਲੀ ਭੁਗਤ, ਇਹਦੀ ਹਾਈ ਲੈਵਲ ਪ੍ਰੋਬ ਹੋਣੀ ਚਾਹੀਦੀ ਕਿ ਉਹਨਾਂ ਦੀ ਜਿਨ੍ਹਾਂ ਨੇ ਸਿਕਿਉਰਿਟੀ ਕੰਪਰੋਮਾਈਜ਼ ਕੀਤੀ, ਸਿਲੈਕਟਿਵ ਪੱਤਰਕਾਰਾਂ ਨੂੰ। ਅੱਜ ਤੁਹਾਨੂੰ ਇੱਥੇ ਇਕੱਠੇ ਨਹੀਂ ਹੋਣ ਦੇ ਰਹੇ ਸੀ, ਇੱਥੇ ਕਹਿੰਦੇ ਪਹਿਲਾਂ ਟਿੱਪਰ ਲਾਏ ਸੀ ਜੋ ਮੈਂ ਬਾਹਰ ਦੇਖ ਰਿਹਾ ਸੀ। ਤੇ ਮੈਂ ਪੁੱਛਣਾ ਚਾਹੁੰਦਾ, ਜਦ ਅੱਗੇ ਪਿੱਛੇ ਤਾਂ ਟਿੱਪਰ ਲਾਉਣ ਦੀ ਲੋੜ ਨਹੀਂ ਪੈਂਦੀ ਆ, ਮੇਰੇ ਵੇਲੇ ਹੀ ਟਿੱਪਰਾਂ ਦੀ ਲੋੜ ਪੈ ਜਾਂਦੀ ਤੁਹਾਨੂੰ। ਇਸ ਲਈ ਲੋਕਾਂ ਨੂੰ ਖੱਜਲ ਕਰਨਾ ਸਿਰਫ ਇਸ ਲਈ ਕਿ ਇੱਥੇ ਤੁਸੀਂ ਆਓ ਨਾ, ਔਰ ਕਿਉਂਕਿ ਅੱਜ ਇਹਨਾਂ ਦੇ ਮਤਲਬ ਦਾ ਕੰਮ ਨਹੀਂ ਸੀ। ਇਹ ਅਫਸੋਸ ਦੀ ਗੱਲ ਹੈ ਕਿ ਇਸ ਤਰ੍ਹਾਂ ਨਾ ਲੋਕਤੰਤਰ ਚੱਲਦੇ ਆ, ਨਾ ਇਸ ਤਰ੍ਹਾਂ ਧੱਕੇਸ਼ਾਹੀ ਨਾਲ ਤੁਸੀਂ ਕਿਸੇ ਨੂੰ ਦੱਬ ਸਕਦੇ ਹੋ। ਇਸ ਲਈ ਮੇਰੇ ਕੋਲ ਗੱਲਾਂ ਤਾਂ ਬਹੁਤ ਨੇ ਜੀ ਕਰਨ ਵਾਲੀਆਂ, ਅੱਜ ਇੰਨੀਆਂ ਹੀ ਪ੍ਰਵਾਨ ਕਰਿਓ, ਕਿਉਂਕਿ ਆਹ ਦਿਮਾਗ ਨਾ 6 ਮਹੀਨੇ ਰੈਸਟ ਤੇ ਰਿਹਾ, ਇਹਨੂੰ ਬੜਾ ਕਸ਼ਟ ਨਹੀਂ ਦੇਈਦਾ, ਅੰਦਰ ਕੋਈ ਕੰਮ ਐਡਾ ਹੁੰਦਾ ਨਹੀਂ ਅੰਦਰ। ਹਾਂ, ਇਹ ਇੱਕ ਗੱਲ ਦਾ ਧੰਨਵਾਦ ਹੈ ਜਿੱਥੇ ਮੈਂ ਉਸ ਅਫਸਰਾਂ ਦਾ, ਪੰਜਾਬ ਦੀ ਪਟਿਆਲੇ ਦੀ ਪੁਲਿਸ ਦਾ ਧੰਨਵਾਦ ਕਰਦਾ ਕਿ ਕੰਮ ਤਾਂ ਤੁਸੀਂ ਸਰਕਾਰ ਦਾ ਕਰਨ ਗਏ ਸੀ, ਕਰਕੇ ਮੇਰਾ ਆ ਗਏ। ਇਸੇ ਤਰ੍ਹਾਂ ਭਗਵੰਤ ਮਾਨ ਜੀ ਦਾ ਵੀ ਸਤਿਕਾਰ ਧੰਨਵਾਦ ਹੈ। ਮੈਨੂੰ ਜਿਹੜਾ 6 ਮਹੀਨੇ ਅੰਦਰ ਰੱਖਿਆ ਨਾ, ਨਿਤਨੇਮ ਬੜਾ ਰੱਬ ਨੇ ਕਰਾ ਲਿਆ ਮੇਰੇ ਕੋਲ, ਬੜੀ ਗੁਰੂ ਨੇ ਕਿਰਪਾ ਕੀਤੀ। ਮੇਰਾ ਘਟਿਆ ਸੀ ਨਿਤਨੇਮ, ਗੁਰੂ ਸਾਹਿਬ ਨੇ ਬੜੀ ਅਪਾਰ ਬਖਸ਼ਿਸ਼ ਕਰਕੇ ਇਸ ਦਾਸ ਤੇ ਗਰੀਬ ਤੇ ਪੂਰੀ ਨਿਤਨੇਮ ਮੇਰੇ ਤੋਂ ਕਰਾ ਲਿਆ। ਔਰ ਅੱਜ ਵੀ ਮੇਰੇ ਵਕੀਲ ਸਾਹਿਬ ਦੱਸ ਰਹੇ ਸੀ ਕਿ ਕਹਿੰਦੇ ਅੱਜ ਵੀ ਵਿਜੀਲੈਂਸ ਵਾਲੇ ਲੈ ਕੇ ਗਏ ਸੀ, ਸਰਕਾਰ ਕਹਿੰਦੀ ਸੀ ਕਿ ਇਹਨੂੰ ਪੰਜਾਬ 'ਚ ਨਾ ਵੜਨ ਦਿਓ, ਸ਼ਰਤਾਂ ਰੱਖੀਆਂ ਅੱਜ। ਕਹਿੰਦੇ ਜੀ ਸ਼ਰਤਾਂ ਕੀ ਰੱਖੀਆਂ, ਇੱਕ ਤਾਂ ਪੰਜਾਬ 'ਚ ਨਾ ਵੜੇ। ਮੈਂ ਕਿਹਾ ਜਾਂ ਤਾਂ ਫਿਰ ਵੀਜ਼ਾ ਲਵਾ ਦੇ, ਮੈਂ ਟਰੰਪ ਕੋਲ ਚਲੇ ਜਾਣਾ, ਦੱਸੋ ਪੰਜਾਬ 'ਚ ਨਹੀਂ ਮੈਂ ਵੜਦਾ, ਹੋਰ ਮੈਂ ਜਾਣਾ ਕਿੱਥੇ ਆ। ਫਿਰ ਦੂਜੀ ਸ਼ਰਤ ਰੱਖੀ, ਕਹਿੰਦਾ ਜੀ ਇੱਕ ਆਹ ਨਾ ਕੰਮ ਕਰੇ।
ਇੱਕ ਦੂਜੀ ਸ਼ਰਤ ਸੀ ਸਰਕਾਰ ਦੀ, ਆਹ ਕੰਮ ਨਾ ਕਰੇ। ਜੱਜ ਸਾਹਿਬ ਕਹਿੰਦੇ ਇਹ ਨਹੀਂ ਮੈਂ ਰੋਕ ਸਕਦਾ।
ਬੋਲੇ ਸੋ ਨਿਹਾਲ।
ਤੀਜੀ ਸ਼ਰਤ ਸੀ, ਕਹਿੰਦਾ ਜੀ ਆਹ ਪੱਟਾਂ ਨੂੰ ਥਾਪੀਆਂ ਦਿੰਦਾ ਸਿੱਧੂ ਮੂਸੇ ਵਾਲੇ ਵਾਂਗੂ, ਕਹਿੰਦਾ ਇਹ ਕੰਮ ਨਾ ਕਰੇ। ਜੱਜ ਸਾਹਿਬ ਕਹਿੰਦਾ ਇਹ ਕੋਰਟ ਦਾ ਕੰਮ ਨਹੀਂ। ਫਿਰ ਕਹਿੰਦਾ ਜੀ ਕਿਸੇ ਨਾਲ ਗੱਲ ਨਾ ਕਰੇ। ਮੈਂ ਦੱਸੋ, ਬਾਹਰ ਅੰਦਰ ਵੀ ਗੱਲ ਨਹੀਂ ਕਰਨੀ, ਬਾਹਰ ਆ ਕੇ ਵੀ ਗੱਲ ਨਹੀਂ ਕਰਨੀ, ਤੇ ਮੈਂ ਗਰੀਬ ਨੇ ਕਰਨਾ ਕੀ ਆ? ਮੇਰੀ ਤਾਂ ਘਰ ਦੀ ਨਾਲ ਗੱਲ ਨਹੀਂ ਹੋਈ ਇੰਨੇ ਚਿਰ ਦੀ। ਇਸ ਲਈ ਇਹ ਜਿਹੀਆਂ ਗੱਲਾਂ, ਸ਼ਰਤਾਂ ਗੈਰ ਕਾਨੂੰਨੀ ਮੇਰੇ ਵੇਲੇ ਹੀ ਲੱਗਦੀਆਂ ਸਾਰੀਆਂ। ਜਦੋਂ ਮੈਂ ਤਰੀਕ ਤੇ ਆਉਂਦਾ ਸਾਂ, ਮੈਨੂੰ ਤਾਂ ਐਂ ਲਿਆਉਂਦੇ ਸੀ ਜਿਵੇਂ ਹਾਏ ਇਹਨੂੰ ਕੋਈ ਵੇਖ ਨਾ ਲਵੇ, ਹਾਏ ਇਹਦੇ ਕੋਈ ਦਰਸ਼ਨ ਨਾ ਕਰ ਲਵੇ। ਗੱਡੀ 'ਚ ਕਾਲੇ ਸ਼ੀਸ਼ੇ, ਕਾਲੇ ਸ਼ੀਸ਼ੇ ਤੋਂ ਬਾਅਦ ਇੱਕ ਉਹ ਫਿਲਮ ਉਹ ਲੱਗਦੀ ਸੀਗੀ, ਉਹ ਕਰਟਨ, ਫੇਰ ਅੱਗੇ ਬੰਨ੍ਹਦੇ ਸੀ ਕਾਲੇ ਰੰਗ ਦਾ ਕੱਪੜਾ, ਤੇ ਜਿਹੜਾ ਮੇਰੇ ਨਾਲ ਅਫਸਰ ਬੈਠਿਆ ਹੁੰਦਾ ਸੀ ਨਾ, ਉਹ ਐਂ ਕਰਕੇ ਮੇਰੇ ਕੋਲ ਫੋਟੋ ਨਾ ਲਵਾ ਲਈ, ਇਹਨਾਂ ਦਾ ਕਿਸੇ ਦਾ ਕੁਛ ਨਹੀਂ ਜਾਣਾ, ਮੇਰਾ ਰਹਿਣਾ ਕੁਛ ਨਹੀਂ। ਮੈਂ ਉੱਤੇ ਤਰਸ ਖਾਈ ਜਾਣਾ ਤੇ ਮੈਂ ਵੇਖਣਾ ਕਿ ਚੱਕਰ ਕੀ ਹੈ। ਕਹਿੰਦਾ ਤੁਹਾਨੂੰ ਖਤਰਾ ਬਹੁਤ ਹੈ। ਬਹਾਨਾ ਖਤਰਾ ਦਾ ਸੀ, ਮੈਂ ਤਾਂ ਸਮਝ ਹੀ ਗਿਆ ਖਤਰਾ ਤਾਂ ਕਿਹੜਾ, ਖਤਰਾ ਤਾਂ ਇੱਕ ਨੂੰ ਹੀ ਹੈ ਮੇਰੇ ਤੋਂ, ਜਾਂ ਭਗਵੰਤ ਨੂੰ ਤੇ ਜਾਂ ਜਿਹੜੇ ਕੇਜਰੀਵਾਲ ਨੇ ਨਿੱਕੂ ਜਿਹੇ ਨੇ ਮੇਰੇ ਤੋਂ ਮਾਫੀ ਮੰਗੀ, ਹੋਰ ਕਿਹਦਾ ਖਤਰਾ, ਹੋਰ ਕਿਹਨੂੰ ਮੇਰੇ ਤੋਂ ਖਤਰਾ ਹੋ ਸਕਦਾ? ਇਸ ਲਈ
ਐਨਕ ਲਾਓ ਜੀ, ਐਨਕ ਲਾਓ ਜੀ।
ਜਦੋਂ ਮਜੀਠੀ, ਅੱਛਾ ਫਿਰ ਇਹਨਾਂ ਨੂੰ ਭੁਲੇਖਾ ਇੱਕ ਹੋਰ ਹੈ, ਵਿਜੀਲੈਂਸ ਵਾਲੇ ਸਮਝਦੇ ਕਿ ਬੜੀ ਚੁਸਤੀ ਫੜੀ ਜੀ, ਅਸੀਂ ਫੜ ਲਿਆ ਇਹਨੂੰ। ਉਹ ਮੈਨੂੰ ਇੱਕ ਦਿਨ ਪਹਿਲਾਂ ਪਤਾ ਸੀ ਤੁਸੀਂ ਆਉਣਾ, ਤਦੇ ਮੈਂ ਤੁਹਾਡੀ ਸੇਵਾ ਵਾਸਤੇ ਉੱਥੇ ਲੱਡੂ ਮੱਠੀਆਂ ਛੱਟੀਆਂ, ਨਾਲੇ 5 ਕਿਲੋ ਮੇਰਾ ਬੇਸਣ ਖਾ ਗਏ, ਨਾਲੇ ਕਹਿੰਦੇ ਬਦਤਮੀਜ਼ੀ ਕੀਤੀ। ਮੈਂ ਤਾਂ ਨਾਲ ਹੈਂ ਆ, ਨਾਲੇ ਮੈਂ ਤਾਂ ਨਾਲ ਚਲੇ ਗਿਆ ਤੁਹਾਡੇ।
ਨਾਲੇ ਵਿਘਨ ਪਾਇਆ।
ਆਹ ਵਿਚਾਰਿਆ ਜਿਨ੍ਹਾਂ ਤੇ ਪਰਚਾ ਕੀਤਾ ਉਹ ਕਿਲੋਮੀਟਰ ਪਿੱਛੇ ਹੀ ਛੜਾਲੇ ਫਿਰਦੇ ਸੀ, ਉਹਨਾਂ ਤੇ ਕਿਲੋਮੀਟਰ ਪਿੱਛੋਂ ਹੀ ਪਰਚਾ ਹੋ ਗਿਆ।
ਸੁਰੱਖਿਆ ਦੀ।
ਦੇਖੋ, ਇੱਕ ਜਿਹੜਾ ਨਾ ਐਡ ਹੌਕ ਡੀਜੀਪੀ ਪੰਜਾਬ ਦਾ, ਸੁਪਰੀਮ ਕੋਰਟ ਨੇ ਯੂਪੀਐਸਸੀ ਨੂੰ ਇੰਟਰਵੀਨ ਕਰਕੇ ਗੌਰਵ ਯਾਦਵ ਨੂੰ ਇਮੀਡੀਏਟਲੀ ਹਟਾਉਣਾ ਚਾਹੀਦਾ, because ਇਹ ਕਨਸਟੀਟਿਊਸ਼ਨ ਤੋਂ ਬਾਹਰ ਹੋ ਗਿਆ। ਇੱਕ ਲਾਅ ਐਂਡ ਆਰਡਰ ਨੂੰ ਨਹੀਂ ਸਾਂਭ ਪਾ ਰਹੇ, ਇਹ ਇਕੱਲਾ ਇੱਕ ਬੰਦੇ ਨੂੰ ਖੁਸ਼ ਰੱਖ ਰਿਹਾ, ਉਹ ਹੈ ਕੇਜਰੀਵਾਲ, ਇਰਸ਼ਾਦ ਖਾਨ, ਭਗਵੰਤ ਮਾਨ, ਸਿਸੋਦੀਆ, ਇਹਨਾਂ ਲੋਕਾਂ ਨੂੰ। ਔਰ ਇਹੀ ਕਾਰਨ ਹੈ ਜਦੋਂ ਮੇਰੀ ਸਿਕਿਉਰਿਟੀ ਵਿਡਰਾਅ ਕੀਤੀ ਸੀ, ਮੈਂ ਅੱਜ ਵੀ ਕਹਿੰਦਾ, ਡੀਜੀਪੀ ਸਾਹਿਬ ਆਪ ਦੇ ਹੱਥ ਲਿਖਤ ਇੱਕ ਐਫੀਡੇਵਿਟ ਦੇ ਦੇਣ ਕਿ ਮੈਨੂੰ ਕਿਸੇ ਤੋਂ ਕੋਈ ਥ੍ਰੈਟ ਨਹੀਂ, ਕੋਈ ਖਤਰਾ ਨਹੀਂ। ਮੈਂ ਆਪ ਲਿਖ ਕੇ ਦਊਂਗਾ, ਮੈਨੂੰ ਇੱਕ ਗਨਮੈਨ ਨਹੀਂ ਚਾਹੀਦਾ, ਮੇਰੇ ਨਾਲ ਤੁਸੀਂ ਸਾਰੇ। ਮਗਰ ਇੱਕ ਆਮ ਆਦਮੀ ਪਾਰਟੀ ਦੇ ਜਿਹਨੂੰ ਜਾਣਦਾ ਕੋਈ ਨਹੀਂ, ਨਾ ਤਿੰਨਾਂ 'ਚ ਨਾ 13 'ਚ, ਹਾਂ, ਨਾ ਪਲੇਰਾਂ 'ਚ ਨਾ ਸਪੇਰਾਂ 'ਚ, ਉਹਨੂੰ ਤਾਂ ਦੇ ਦਿੰਦੇ ਹੋ ਤੁਸੀਂ 15 ਗਨਮੈਨ। ਤੇ ਮੇਰੇ ਵੇਲੇ ਆਈਬੀ ਨੇ ਅਪ੍ਰੈਲ 'ਚ ਕਿਹਾ ਸੀਗਾ ਕਿ ਇਹਨੂੰ ਖਤਰਾ ਹੈ, ਮਗਰ ਕਿਉਂਕਿ ਡੰਡਾ ਐਡਾ ਚੜਿਆ ਸੀਗਾ, ਮੈਨੂੰ ਜੇਲ੍ਹ ਭੇਜਣਾ ਸੀ, ਸਿਕਿਉਰਿਟੀ ਵਿਡਰਾਅ ਕੀਤੀ। ਔਰ ਹੁਣ ਮੈਂ ਫੇਰ ਬਾਰ-ਬਾਰ ਕਹਿਣਾ ਕਿ ਜੇ ਮੈਂ ਜਿਉਂਦਾ ਅੱਜ ਤੁਹਾਡੇ ਕੋਲ ਆ ਗਿਆ ਨਾ, ਤੇ ਜੇ ਮੈਂ ਜਿਉਂਦਾ ਬਚ ਜਾਂ, ਤੇ ਇਹ ਸਿਰਫ ਤੇ ਸਿਰਫ ਤੁਹਾਡੀ ਅਰਦਾਸਾਂ ਬੇਨਤੀਆਂ ਤੇ ਗੁਰੂ ਮਹਾਰਾਜ ਦੀ ਮਿਹਰ ਬਖਸ਼ਿਸ਼ ਹੋਣੀ ਆ। ਮੈਨੂੰ ਮਰਵਾਉਣ 'ਚ ਜਿਵੇਂ ਸਿੱਧੂ ਮੂਸੇਵਾਲਾ ਮਰਵਾਇਆ ਸੀ, ਉਹੀ ਤਿਆਰੀਆਂ ਗੌਰਵ ਯਾਦਵ, ਭਗਵੰਤ ਮਾਨ ਤੇ ਉਹਦੀ ਟੀਮ ਕਰ ਰਹੀ ਹੈ। ਮੈਨੂੰ ਐਕਸਪੋਜ਼ ਕਰਕੇ ਤੁਸੀਂ ਵੇਖੋ, ਮੇਰੀ ਚਿੱਠੀ ਵਾਇਰਲ ਕਰਾਤੀ, ਮੈਨੂੰ ਐਕਸਪੋਜ਼ ਕੀਤਾ ਜਾ ਰਿਹਾ ਸਿਰਫ ਇਸ ਲਈ ਕਿ ਇਹਨੂੰ ਕੇਸ ਦੇ ਕੇ ਤਾਂ ਮੂੰਹ ਨਹੀਂ ਬੰਦ ਕਰਾ ਸਕੇ, ਤੇ ਹੁਣ ਇਹ ਤੇ ਪਰਚਾ ਦੇ ਕੇ ਇਹਨੂੰ ਮਰਵਾਈ ਦਿਓ। ਇਸ ਲਈ ਇਹ ਇਹਨਾਂ ਨੂੰ ਇੱਕ ਨਾ ਇਹ ਰੰਗੇ ਬਿੱਲਿਆਂ ਨੂੰ ਕਹਿ ਦਿਓ, ਟਾਈਗਰ ਹਲੇ ਜਿਉਂਦਾ। ਜਿਹੜੇ ਮੈਂ ਕੀ ਕਹਿਣਾ, ਰੰਗੇ ਬਿੱਲੇ ਨੂੰ ਕਹਿ ਦਿਓ ਟਾਈਗਰ ਅਭੀ ਜਿੰਦਾ ਹੈ। ਉਹਨਾਂ ਦੇ ਕੱਢ ਦਿਓ ਭੁਲੇਖੇ। ਮੇਰੇ ਤੇ ਇੱਕ ਪਰਚਾ ਨਹੀਂ, 10 ਦੇ ਦਿਓ, ਮੈਂ ਵੀ ਤਿਆਰ ਬਰ ਤਿਆਰ ਹਾਂ। ਮਗਰ ਲੜਾਈ, ਹਾਂ, ਮੇਰੀ ਕੋਈ ਪਰਸਨਲ ਲੜਾਈ ਨਹੀਂ ਕਿਸੇ ਨਾਲ। ਗੱਲ ਪੰਜਾਬ ਦੀ ਹੋਊਗੀ, ਗੱਲ ਪੰਜਾਬ ਦੇ ਮੁੱਦਿਆਂ ਦੀ ਹੋਊਗੀ ਔਰ ਜ਼ੀਰੋ ਕੰਪਰੋਮਾਈਜ਼। ਔਰ ਅੱਜ ਮੇਰਾ ਇਹ ਪ੍ਰਣ ਹੈ ਤੁਹਾਡੇ ਨਾਲ, ਔਰ ਮੈਂ ਤੁਹਾਨੂੰ ਸਭ ਨੂੰ ਕਹਿਣਾ ਕਿ ਪੰਜਾਬ ਚੋਂ ਦਿੱਲੀ ਵਾਲੇ ਭਜਾਉਣੇ ਆ। ਭਜਾਉਣੇ ਆ ਕਿ ਨਹੀਂ ਭਜਾਉਣੇ? ਕੱਢੋ ਜੈਕਾਰਾ ਜਿਨ੍ਹਾਂ ਨੇ ਦਿੱਲੀ ਵਾਲੇ। ਪੰਜਾਬ ਦਾ ਫੈਸਲਾ ਪੰਜਾਬੀ ਕਰਨਗੇ। ਇੱਕ ਡੰਮੀ ਮੁੱਖ ਮੰਤਰੀ ਜਿਹੜਾ ਕੇਜਰੀਵਾਲ, ਜਿਹੜਾ ਆਪ ਦਿੱਲੀ 'ਚ ਹਾਰ ਗਿਆ, ਲੋਕਾਂ ਨੇ ਨਕਾਰਤਾ, ਉਹਦੇ ਆਖੇ ਪੰਜਾਬ ਨਹੀਂ ਚੱਲੂਗਾ। ਪੰਜਾਬ ਦੇ ਲੋਕ ਪੰਜਾਬ ਚਲਾਉਣਗੇ। ਜ਼ੀਰੋ ਕੰਪਰੋਮਾਈਜ਼, ਜ਼ੀਰੋ ਟੋਲਰੈਂਸ। ਇਸ ਲਈ ਉਹ ਮਹਾਰਾਜ, ਅੱਜ ਤਾਂ ਮਿਸ਼ਨ ਤੁਹਾਨੂੰ ਜੱਫੀਆਂ ਪਾਉਣ ਦੀ ਸ਼ੁਰੂ ਹੋਈ ਹੈ। ਹਾਲੇ ਤੁਹਾਨੂੰ ਮਿਲ ਲਈਏ, ਹੁਣ ਮੈਨੂੰ ਕੱਲੇ ਕੱਲੇ ਨੂੰ ਮਿਲ ਲੈਣ ਦਿਓ, ਜੱਫੀਆਂ ਜੁੱਫੀਆਂ ਪਾ ਲੈਣ ਦਿਓ, ਫਿਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ, ਉਹਨਾਂ ਦਾ ਚਰਨ ਪਰਸ ਕੇ ਗੁਰੂ ਸਾਹਿਬ ਦਾ ਧੰਨਵਾਦ ਕਰਨਾ, ਕਿਉਂਕਿ ਇਹ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਜੋ ਅਰਦਾਸ ਬੇਨਤੀ ਕਰਦਾ ਸੀ, ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ। ਇੱਥੋਂ ਸਭ ਨੂੰ ਬੇਨਤੀ ਆ ਜੀ, ਮੈਂ ਦੁੱਖ ਨਿਵਾਰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਚਰਨ ਪਰਸ ਕੇ ਫੇਰ ਮੈਂ ਆਪਦੇ ਬੱਚਿਆਂ ਨੂੰ ਔਰ ਆਪਦੀ ਸਤਿਕਾਰਯੋਗ ਮਾਤਾ ਨੂੰ, ਮੇਰੀ ਮਾਤਾ ਨਾਲ ਵੀ ਇਹਨਾਂ ਨੇ ਕੀ ਕੀਤਾ ਤੁਹਾਨੂੰ ਪਤਾ ਹੋਣਾ ਚਾਹੀਦਾ। ਮੇਰੀ ਮਾਤਾ ਜੀ ਉਹ ਜਿਹੜਾ ਮੈਡੀਕਲ ਬੈੱਡ ਹੈ ਨਾ, ਜਿਹਨੂੰ ਐ ਘੁਮਾ ਕੇ ਸਿੱਧਾ ਕਰਦੇ, ਉਹਦੇ ਤੇ ਨੇ। ਇਹ ਵਿਜੀਲੈਂਸ ਵਾਲੇ ਉਸ ਬੈੱਡ ਨੂੰ ਵੀ ਫਰੋਲ ਕੇ ਆਏ। ਮਤਲਬ ਇਹ ਕਦੇ ਵੇਖਣ ਨੂੰ ਨਹੀਂ ਮਿਲਿਆ ਜੋ ਕੁਝ ਹੋਇਆ। ਮਗਰ ਮੈਂ ਸਾਰਾ ਕੁਝ ਪਿੰਡੇ ਤੇ ਹਿਲਾ ਕੇ ਹੰਢਾ ਕੇ ਅੱਜ ਫੇਰ ਉਹ ਸ਼ੁਕਰਾਨੇ 'ਚ ਆ ਕਿ ਉਹ ਗੁਰੂ ਸਾਹਿਬ ਮਿਹਰ ਰੱਖੇ, ਵੱਢ ਦਿਓ ਭਾਵੇਂ, ਗੋਲੀ ਮਾਰ ਦਿਓ, ਮਗਰ ਨਾ ਇਹ ਰੁਕੂਗਾ ਤੇ ਨਾ ਇਹ ਝੁਕੂਗਾ। ਇਹ ਠਾਹ ਠਾਹ ਵੱਜੂਗਾ, ਗੱਲ ਪੰਜਾਬ ਦੀ ਕਰੂਗਾ। ਬਹੁਤ ਬਹੁਤ ਧੰਨਵਾਦ, thank you.